ਦੱਸੋ ਨਾ ਸੌਣ ਹੈ ਅੰਗਰੇਜ਼ ਚ ਤਾਂ ਪਤਾ ਹੈ ਪੰਜਾਬੀ ਚ ਦੱਸੋ ਨਾ ਪੰਜਾਬੀ ਚ ਕਿਸੇ ਦੇ ਵੀ ਟੱਟਿਆ ਲੱਗ ਗਿਆ ਬੰਦੇ ਇਹ ਅਜਾ ਦੇ ਯਾਰ ਮਦਾਨ ਨੂੰ ਪਖਿਆ ਟੱਟਿਆ ਪਹਿਲਾਂ ਹੀ ਲੱਗ ਗਿਆ ਟਟਕੀਆਂ ਲੱਗੀਆਂ ਉਹਨਾਂ ਨੂੰ ਮੈਨੂੰ ਲੱਗਦਾ ਪੋਲਿਟਿਕਲ ਟਟਕੀਆਂ ਜਦ ਗਿਆ ਕਿਉਂਕਿ ਸਵਾਵਾਂ ਦੇ ਬੱਚੇ ਆ ਕਾਕੇ ਆ ਖਾਣ ਪੀਣ ਦਾ ਖਿਆਲ ਰੱਖਦੇ ਆ ਮੈਨੂੰ ਲੱਗਦਾ ਕਿ ਆਵਾਜ਼ ਸੀ ਮਤਲਬ ਟਟਕੀਆਂ ਜੜ ਗਿਆ ਥੱਲਿਓ ਕੱਲ ਬੱਚਿਆਂ ਕੋ ਬੱਚਿਆਂ ਕੋਲ ਕੱਲ ਪੁਸਤਿਹਾਰ ਗਰਾਉਂਡ ਆ ਹੀ ਮਤਲਬ ਕੰਮ ਨਿਬੜ ਗਿਆ ਅਕਾਲੀ ਦਲ ਦਾ ਵੀ ਬੀਜੇਪੀ ਦਾ ਜਿੱਦਾਂ ਪੰਜਾਬ ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ ਸੋ ਬਹੁਤ ਵਧੀਆ ਟੱਕ ਦੇਣਾ ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਦੇ ਬਹੁਤ ਵਧੀਆ ਸਾਲ ਉਹ ਪਹਿਲਾ ਸਾਰੀ ਤਿਆਰੀ ਦਾ ਉਹ ਤਾਪਮਾਨ ਚੈੱਕ ਕਰਦੇ ਆ। ਤੁਸੀਂ ਤਾਂ ਇੰਗਲਿਸ਼ ਦਾ ਬੋਲਿ ਬੋਲੇਗਾ। ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ। ਜਿਹੜੇ ਬੰਦੇ ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ। ਇਹ ਅਸੀਂ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ। ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ? ਸਭ ਦੇ ਇੱਕ ਦੀ ਗੱਲ। ਤਾਪਮਾਨ ਉਹ ਦੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ ਗਰਮੀ ਜ਼ਿਆਦੀ ਫੇਕਦੇ ਚਲੋ AC ਚੱਲਦੇ ਛੱਡੋ ਪੰਜਾਬ ਦਾ ਕੀ ਕਰਤਾ। ਆ ਆ ਹੁਣ ਦਾ ਹਾਲਤ ਹੈ ਸਭ ਦੇ ਕਿ ਬੰਦਾ ਕੋਈ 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 ਸਭ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ ਔਰ ਮੈਂ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ 13 ਤੇ 13 ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਤਨੀ ਆ ਔਰ ਕੱਲ ਤੋਂ ਪੰਜਾਬ ਦਾ ਕੋਈ ਵੀ ਸਾਡਾ ਵਰਕਰ ਘਰ ਦੀ ਪਊਗਾ ਇਹ ਸਭ ਲੋਕ ਵਿੱਚ ਐਮ ਐਲ ਏ ਮੰਤਰੀ ਕੈਂਡੀਡੇਟ ਆਜ਼ਾਦ ਇਹਨ ਇੱਕ ਕਰਦਾਂਗੇ ਸਾਡੇ ਲਈ ਤਾਂ ਮਨ 23 ਡਿਗਰੀ ਵੀ ਉਦੋਂ ਦਾ 40 ਵੀ ਉਦਾਂ ਦਾ 50 ਵੀ ਉਦਾਂ ਦਾ 20 ਵੀ ਉਦਾਂ ਦਾ ਜਿੱਦਾਂ ਦਾ ਤਾਂ ਬੰਦ ਹੋ ਗਿਆ ਸਾਰੇ ਕਲੈਕਸ਼ਨ ਅਸੀਂ ਸਾਲ ਚ ਲੜੀ ਦੋ ਦੋ ਡਿਗਰੀ ਤੇ ਜਾਂਦੇ ਸੱਤ ਵਜੇ ਚੱਲ ਜਾਂਦੇ ਟਰੋਟ ਟਰੋਟ ਕਰਦੇ ਸਭ ਦੇ ਕਿਦਾਂ ਐਵੇਂ ਮਾਹੌਲ ਬਣਾਇਆ ਜਾ ਰਿਹਾ ਹਾਂਜੀ ਬਲਟੋ ਹੋ ਰਹੀ ਹੈ ਕੰਪੀਅਰ ਠੀਕ ਹੈ ਠੀਕ ਹੈ ਸਾਨੂੰ ਕੋਈ ਦੀਜੀ ਪਤਵਾਲ ਬਚਾਉ ਜੱਤ ਦਾ ਹੀ ਉਹ ਕੰਮ ਵਿੱਚੇ ਹੋ ਗਿਆ ਅਜੇ ਤੱਕ ਬੇਵਕਾ ਦਾ ਰਹਿੰਦੇ ਹੁਣ ਅੱਧਾ ਪੰਜਾਬ ਦੇ ਇਧਾਣਾ ਤੇ ਪਤਾ ਨਹੀਂ ਹੋਵੇ ਕਿਹੜੀ ਕਿਹੜੀ ਬਿਮਾਰੀ ਆ ਜੇ ਮਾਦਾ ਸੱਚੇ ਪਾਤਸ਼ਾਹ ਨੂੰ ਤੁਹਾਨੂੰ ਦੁਸਤ ਕਰੇ ਉਹ ਸੇ ਠੀਕ ਕਰ ਤੇ ਸਭ ਜਿਹੜੀ ਕਾਲੀ ਦਾਲ ਦੀ ਹਾਲਤ ਹੋ ਰਹੀ ਹੈ ਬਾਜ਼ਾਰ ਚ ਆਪਣੇ ਅੱਖੀ ਦੇਖਣ ਜਦਾ ਵੀ ਕੀ ਹਾਲਤ ਹੋ ਰਹੀ ਹੈ ਸਰਕਾਰ ਸਭ ਕਾਲੀ ਦਾਲ ਦੀ ਹਾਈ ਕੋਰਟ ਦੀ ਪਟੀ ਜਿਹੜੀ ਵਾਲ ਦੀ ਯਾਚੀ ਕਾ ਖਾਰਜ ਕਰ ਦਿੱਤੀ ਹੋਈ ਹੈ ਹੁਣ ਅਗਲਾ ਸਟੈਪ ਕੀ ਹੋਵੇ ਨਾ ਕੋਈ ਨਹੀਂ ਹਾਈ ਕੋਰਟ ਤੇ ਸੁਪਰੀਮ ਕੋਰਟ ਸਾਨੂੰ ਨਿਆਂਪਾਲਿਕਾ ਤੇ ਪੂਰਾ ਫੋਲੋ ਵਿਸ਼ਵਾਸ ਹੈ ਕੋਈ ਗੱਲ ਕਾਨੂੰਨੀ ਲੜਾਈ ਆ ਲੜਾਂਗੇ ਜਿੰਨੇ ਤੱਕ ਲੋੜ ਪਈ ਉਹਨਾਂ ਤੱਕ ਲੜਾਂਗੇ ਅੰਮ੍ਰਿਤ ਸਰ ਦਾ ਸਰ ਕਿੱਦਾਂ ਦਾ ਆ ਰਿਹਾ ਜੀ ਉੱਥੇ ਜੈਕਸਨ ਦਾ ਜੀ ਅੰਬੋ ਸਾਹਿਬ ਦਾ ਤੁਸੀਂ ਵੇਖਿਆ ਵੀ ਤਾਂ ਉਹ ਤੋਂ ਤਾਂ ਬੰਦ ਹੋ ਗਿਆ ਜੋ ਅੰਬੋ ਸਾਹਿਬ ਦੇ ਵਿੱਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ ਹੀ ਆ ਉਹ ਬੜੇ ਬੜੇ ਵੱਡੇ ਉੱਤੋਂ ਆਏ ਨਿਊਜ਼ ਯਾਰਕ ਤੋਂ ਉੱਥੋਂ ਕਹਿੰਦੇ ਮੈਂ ਆਏ ਆ ਅਗਲੇ ਦਿਨ ਤਰਤੀ ਦੇ ਆਉਣ ਨਹੀਂ ਦਿੱਤਾ ਲੋਕਾਂ ਨੇ ਅੰਬੋ ਸਾਹਿਬ ਜਿੱਤੂਗੇ ਜੀ ਆਮ ਆਦਮੀ ਪਾਰਟੀ ਇਹ ਪਹਿਲੀ ਵਾਰ ਹੋਊਗਾ ਇੱਦਾਂ ਦੇ ਵੱਡੇ ਸ਼ਹਿਰ ਦੇ ਵਿੱਚ ਇੱਦਾਂ ਦੇ ਧਾਰਮਿਕ ਤੇ ਪੋਲੀਟਿਕਲੀ ਤੇ ਹੈਰਿਟੇਜ ਦੇ ਪੱਖੋਂ ਸਭ ਤੋਂ ਵੱਡਾ ਜਿਹੜਾ ਪੰਜਾਬ ਦਾ ਸ਼ਹਿਰ ਹੈ ਉੱਤੋਂ ਆਵਾਦਵੀ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤਣ ਜਾ ਰਹੀ ਹੈ ਮੈਂ ਧੰਨਵਾਦ ਜੀ ਦਾ ਮਦਰ ਆਪ ਕੋ ਡਾਇਰੀਆਂ ਦਾ ਫੇਸ ਦੇਸੀ ਇਲਾਜ ਵੀ ਦੱਸਦੇ ਉਹਨਾਂ ਕੋ ਹੈਗਾ ਜੀ ਉਹਨਾਂ ਕੋ ਹੈਗਾ ਬੰਦੇ ਬੰਦੇ ਆ ਗੋ ਇਲਾਜ ਉਹਨਾਂ ਕੋ ਹੈਗਾ ਚਲੋ ਜੀ ਚਲੋ ਜੀ ਜੀ ਮੰਤਰੀ ਸਾਹਿਬ ਅੱਜ ਮਾਝੋਕ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਸਾਡੇ ਐਮਐਲਏ ਸਹਬਾਨ ਹਲਕਾਂਾਂ ਦੇ ਅਧਿ ਮੰਤਰੀ ਸਹਬਾਨ ਕੈਂਡੀਡੇਟਸ ਸਾਦਿਆਂ ਦੀ ਇੱਕ ਮੀਟਿੰਗ ਜਿਹੜੀ ਉਹ ਕੀਤੀ ਹੈ ਉਹਦੇ ਇਸ ਮੀਟਿੰਗ ਦੇ ਵਿੱਚ ਸਾਡੇ ਨੈਸ਼ਨਲ ਦਨਸਕਤ ਅਰਗਨੈਸ਼ਨ ਦੇਖਦੇ ਆ ਡਾਕਟਰ ਸੰਦੀਪ ਪਾਟਕ ਜੀ ਜਿਹੜੇ ਦਾ ਸਭਾ ਦੇ ਮੈਂਬਰ ਨੇ ਉਹਦਾ ਸਾਡੀ ਮੀਟਿੰਗ ਦੇ ਵਿੱਚ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਜੀ ਅਵਾਜ਼ ਸਭਾ ਦੇ ਮੈਂਬਰ ਜਿਹੜੇ ਜ਼ਿਲ੍ਹੇ ਤੋਂ ਆਏ ਹੋਏ ਪਿਛਲੇ ਦਿਨੀ ਉਹ ਵੀ ਆਏ ਔਰ ਮੀਟਿੰਗ ਦੇ ਵਿੱਚ ਬੜਾ ਡਿਟੇਲ ਦੇ ਨਾਲ ਇਲੈਕਸ਼ਨ ਜਿਹੜੀ ਆ ਕਿੱਦਾਂ ਲੜਦੀਆਂ ਕਿੱਦਾਂ ਕੈਂਪੇਨ ਕਰਦੀ ਹੈ ਹਰ ਚੀਜ਼ ਜਿਹੜੀ ਉਹ ਡਿਸਾਈਡ ਕੀਤੀ ਹੈ ਔਰ ਉਹਦਾ ਇਤਾ ਕੀਤਾ ਕਿ 13 ਚੀਜ਼ੋ ਦਾ ਜਿਹੜਾ ਆਪਾਂ ਨਾਅਰਾ ਦਿੱਤਾ ਇਹਨੂੰ ਅਮਲੀ ਰੂਪ ਤੇ ਲਾਗੂ ਕਰਨਾ ਉਹਦਾ ਇੱਕ ਪਲਾਨ ਜਿਹੜਾ ਉਹ ਸਭ ਨੂੰ ਸਮਝਾਇਆ ਡਾਕਟਰ ਸੰਦੀਪ ਪਟਕੋਣਾ ਨੇ ਕਿ ਕਿੱਦਾਂ ਕਿੱਦਾਂ ਮਾਨ ਸਾਹਿਬ ਨੇ ਵੀ ਸਮਝਾਇਆ ਕਿ ਕਿੱਦਾਂ ਕਿੱਦਾਂ ਆਪਾਂ ਕਿਹੜੇ ਕਿਹੜੇ ਪੜਾਤੇ ਕਿੱਦਾਂ ਕਰਾਂਗੇ ਆਪਾਂ ਕਿੱਦਾਂ ਕਿੱਦਾਂ ਮਤਲਬ ਰੈਲੀਆਂ ਹੋਣਗੀਆਂ ਕਿੱਦਾਂ ਰੋਡ ਛੋੜਗੇ ਕਿੱਦਾਂ ਛੋਟੀਆਂ ਪਬਲਿਕ ਮੀਟਿੰਗਾਂ ਹੋਣਗੀਆਂ ਹਰ ਚੀਜ਼ ਤੈਅ ਕੀਤੀ ਆ ਉਹਦਾ ਅਸੀਂ ਕੱਲ ਤੋਂ ਵੈਸੇ ਤਾਂ ਅਸੀਂ ਪਹਿਲਾਂ ਹੀ ਅਸੀਂ ਤਾਂ ਜਦੋਂ ਦੀ ਦੌੜ ਸੋਈ ਆ ਉਸ ਦਿਨ ਦੇ ਹੀ ਮੈਦਾਨ 'ਚ ਆ ਪਰ ਕੱਲ ਤੋਂ ਪੂਰਾ ਪੰਜਾਬ ਪੂਰੀ ਪਾਰਟੀ ਜਿਹੜੀ ਆ ਇਲੈਕਸ਼ਨ ਮੂਡ 'ਚ ਹੋ ਜੂਗੀ ਇਲੈਕਸ਼ਨ ਮਹਾਂਦਾਂ ਤੇ ਸਾਡੇ ਸਾਦੇ ਬੰਦੇ ਜਿਹੜੇ ਉੱਤਰ ਆਉਣਗੇ ਸੋ ਇਹ ਤੈਅ ਕਰਕੇ ਆਏ ਕਿ ਅਸੀਂ 13 ਜੀਤੋਂ ਦਾ ਚੱਕੀ ਉਹ ਦੇਣਾ ਔਰ ਜਿੱਤ ਕੇ ਵਾਪਸ ਹੋਣ ਮੇਰਾ ਖਿਆਲ ਇਹਨਾਂ ਦਿਨਾਂ ਚੱਕੇ ਔਰ ਕੋਈ ਮੀਟਿੰਗ ਨਹੀਂ ਹੋਊਗੀ ਔਰ ਤਾਂ ਮਤਲਬ ਜਿਹੜਾ 1 ਜੂਨ ਤੋਂ ਬਾਅਦ ਹੀ 4 ਜੂਨ ਦਾ ਜਦੋਂ ਨਤੀਜਾ ਆਊਗਾ ਉਦੋਂ ਹੀ ਮਿਲਾਂਗੇ ਸੋ ਬਹੁਤ ਤੋਂ ਵਧੀਆ ਮੀਟਿੰਗ ਹੋਈ ਆ ਬਹੁਤ ਹੀ ਵਧੀਆ ਚੰਗੀ ਮੀਟਿੰਗ ਹੋਈ ਆ ਸਰਦਾਰ ਸੰਜੇ ਸਿੰਘ ਉਹਨਾਂ ਦਾ ਸੰਜੇ ਸਿੰਘ ਜੀ ਦਾ ਸਭ ਨੇ ਬੜਾ ਸਵਾਗਤ ਕੀਤਾ ਸਭ ਬੜੇ ਪਿਆਰ ਨਾਲ ਮਿਲੇ ਆ ਬੜੇ ਚੇਤਬਾਦ ਮਿਲੇ ਸੀਗੇ 6 ਮਹੀਨੇ ਦੇਰ ਚ ਲੈ ਕੇ ਆਏ ਸਾਡੇ ਬਦਕਦਰ ਸਾਡੇ ਕਿਉਂਕਿ ਪੰਜਾਬ ਦੇ ਵਿੱਚ ਜਦੋਂ ਪਾਰਟੀ ਬਣੀ ਸੀ ਉਦੋਂ ਸੰਜੇ ਸਿੰਘ ਜੀ ਦਾ ਬੜਾ ਵੱਡਾ ਦੋਸਤ ਸੀ ਪਾਰਟੀ ਬਣਾਉਣ ਦੇ ਵਿੱਚ ਤੇ ਸਭ ਨੇ ਬੜਾ ਉਹਨਾਂ ਦਾ ਸਤਿਕਾਰ ਕੀਤਾ ਉਹਨਾਂ ਦਾ ਇਤਮਾਨ ਕੀਤਾ ਜੀ ਆਇਆਂ ਕਿਹਾ ਉਹਨਾਂ ਨੂੰ ਉਦੋਂ ਉਹਨਾਂ ਨੂੰ ਵੀ ਕਿਹਾ ਕਿ ਜੇ ਇਲੈਕਸ਼ਨ ਦੇ ਵਿੱਚ ਟਾਈਮ ਲੱਗ ਗਿਆ ਤਾਂ ਤੁਸੀਂ ਇਲੈਕਸ਼ਨ ਵੀ ਆਇਓ ਸਾਡੇ ਇਹ ਵੀ ਕਿਹਾ ਕਿ ਸੋ ਅੱਜ ਦੀ ਮੀਟਿੰਗ ਜਿਹੜੀ ਆ ਖਾਸ ਤੌਰ ਤੇ ਇਲੈਕਸ਼ਨ ਵਾਸਤੇ ਦੀ ਮੀਟਿੰਗ ਅੱਜ ਜੇਕਰ ਪੰਜਾਬ ਬਚਾਓ ਯਾਤਰਾ ਜੋ ਤੋ ਦੇ ਪੀਸ ਇਨ ਕਾਡੋ ਲੜੀ ਤੋਂ ਬੀਚ ਨਾ ਸਾਬੇ ਤੇ ਬੋਤਲ ਦੇ ਲਈ ਯਾਤਰਾ ਵਿਸ਼ੇਸ਼ ਟਾਲ ਬਤੀ ਗਈ ਅਜੇ ਤਾਂ ਗਰਮੀ ਵੀ ਦਿਖਾਈ ਜਦ ਪਹਿਲਾਂ ਬਿਮਾਰ ਹੋ ਗਏ ਹੈ ਇਹ ਪਾਣੀ ਬਚੀ ਬਰਹ هزار ਨੇ ਮੀਰੇ ਦੇ ਬੱਚਿਆਂ ਤੇ ਇਹ ਸੜ ਕਾਕੇ ਨੇ ਚਾਰ ਦਿਨਾਂ ਜੇ ਧੁੱਪ ਪਈ ਨਹੀਂ ਪੁੱਤੇ ਛਤਰੀ ਲਾਹੀ ਹੈ ਬਾਪੂ ਵਾਲੀ ਸਮਝਦੇ ਹਾਲ ਅਜੇ ਤੇ ਆਉਣਾ ਮਈ ਤੋਂ ਹੁਣੀ ਅਜੇ ਅਜੇ ਤੇ ਦਿਹਾੜੀ ਦੀ 15 15 20 20 ਮੀਟਿੰਗਾਂ ਅਸੀਂ ਕਰਦੀਆਂ ਤੇ ਅੱਜ ਹੀ ਜੇ ਪੰਜਾਬੀ ਚ ਕੀ ਕਿਤੇ ਬੋਮਾਦੀ ਨੂੰ ਤੁਹਾਨੂੰ ਦੱਸੋ ਹੁਣ ਸੈਰੀ ਹੈਗੀ ਇੰਗਲਿਸ਼ ਚ ਤਾਂ ਪਤਾ ਹੈ ਪੰਜਾਬੀ ਚ ਦੱਸੋ ਨਾ ਪੰਜਾਬੀ ਚ ਕਿਸੇ ਤੇ ਵੀ ਟੱਟੀਆਂ ਲੱਗ ਗਿਆ ਬੰਦੇ ਇਹ ਅਜੇ ਤੇ ਯਾਰ ਮਦਾਨ ਦੇ ਪਖੇ ਟੱਟੀਆਂ ਪਹਿਲਾਂ ਹੀ ਲੱਗ ਗਿਆ ਮੈਂ ਤੇ ਸੁਣ ਲਾਖ ਦੀ ਮਦਾਨ ਤੇ ਪਖੰਦੋ ਪਿਓ ਦੇ ਪੁੱਤੋ ਗੜੀ ਆਓ ਦੇਹੀ ਭਗਵੰਤ ਮਾਨ ਦੇ ਅੱਗੇ ਦੇ ਆਓ ਮਾਨ ਸਾਹਿਬ ਦੇ ਅੱਗੇ ਦੇ ਆਓ ਤੁਹਾਨੂੰ ਪਹਿਲਾਂ ਯਾਦ ਮੈਂ ਤੇ ਹਦਾਨ ਆ ਕੇ ਮਤਲਬ ਹੁਣ ਪਤਾ ਨਹੀਂ ਇਹ ਸਿਵਿਕ ਟਟੀਆਂ ਨੇ ਕਿ ਪੋਲਿਟੀਕਲ ਟਟੀਆਂ ਨੇ ਇਹ ਟਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟੀਆਂ ਲੱਗੀਆਂ ਉਹਨਾਂ ਨੂੰ ਮੈਨੂੰ ਲੱਗਦਾ ਪੋਲਿਟੀਕਲ ਟਟੀਆਂ ਹੀ ਦਾਦੀਆਂ ਕਿਉਂਕਿ ਸਦਾਵਾਂ ਦੇ ਬੱਚੇ ਆ ਕਾਕੇ ਆ ਖਾਣ ਪੀਣ ਤੇ ਖਿਆਦ ਰਸਦੇ ਆ ਮੈਨੂੰ ਲੱਗਦਾ ਕਿ ਆਜ਼ਾਦ ਸੀ ਮਤਲਬ ਤੱਤੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋ ਬੱਚਿਆਂ ਕੋ ਕੱਲ ਪੁਸਤਿਹਾਰ ਗਰਾਉਂਦੇ ਸੀ ਮਤਲਬ ਕੰਮ ਨਿਪੜ ਗਿਆ ਕਾਲੀ ਦਲ ਦਾ ਵੀ ਬੀਜੇਪੀ ਦਾ ਜਿੱਦਾਂ ਪੰਜਾਬ ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ ਸੋ ਇਹੀ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ ਸਭ ਦੇ ਇੱਕ ਦੀ ਗੱਲ ਤਾਪਮਾਨ ਦੇਖ ਕੇ ਨਿਕਲਦੇ ਆ ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਪੰਜਾਬ ਬਚਾ ਲੈਂਦੇ ਆ ਜੇ ਤਾਪਮਾਨ ਹੋ ਗਿਆ ਜ਼ਿਆਦਾ ਗਰਮੀ ਜ਼ਿਆਦੀ ਫੇਕਦੇ ਚਲੋ ਏਸੀ ਚੱਲਦੇ ਛੱਡੋ ਪੰਜਾਬ ਦਾ ਕੀ ਕਰਤਾ ਆ ਆ ਉਹਨਾਂ ਦੀ ਹਾਲਤ ਹੈ ਸਭ ਦੇ ਕੀ ਬੰਦਾ ਕੋਈ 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 ਸਭ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ ਉਹ ਮੈਂ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ 13 ਤੇ 13 ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਲਈ ਆ ਔਰ ਕੱਲ ਤੋਂ ਪੰਜਾਬ ਦਾ ਕੋਈ ਵੀ ਸਾਡਾ ਵਕਤ ਘਰ ਦੀ ਪਊਗਾ ਸਭ ਲੋ ਵਿੱਚ ਐਮਐਲਏ ਮੰਤਰੀ ਕੈਂਡੀਡੇਟ ਆਜ਼ਾਦ ਦੇ ਦੇ ਇੱਕ ਕਹਦਾਂਗੇ ਸਾਡੇ ਲਈ ਤਾਂ ਮਨ 23 ਡਿਗਰੀ ਵੀ ਉਦਾਂ ਦਾ 40 ਵੀ ਉਦਾਂ ਦਾ 50 ਵੀ ਉਦਾਂ ਦਾ 20 ਵੀ